ਚੱਲੇ ਆ ਉੱਤੇ ਕੋਠੇ ਤੇ। ਸ਼ੀਸ਼ਾ ਸਾਫ ਨਹੀਂਗਾ, ਉਹ ਸ਼ੂਕਦਾ ਜਾਂਦਾ, ਦੇਖੀ ਉਹਨੂੰ ਚੱਕਣਾ ਵੀ ਨਹੀਂ ਕਿਸੇ ਨੇ ਜੇ ਗਿਰ ਗਿਆ।
ਘਈਆ, ਪੇਠਾ, ਕੱਦੂ, ਪਿਆਜ਼, ਭਿੰਡੀਆਂ, ਅਦਰਕ ਉਦਰਕ ਸਾਰਾ ਕੁਝ ਮਿਕਸ ਆ ਜੀ। ਕੋਈ ਨਾ ਕੋਈ ਨਾ।
ਜੀ guys, welcome back to my new vlog. I hope ਤੁਸੀਂ ਸਾਰੇ ਘੈਂਟ ਹੋਵੋਗੇ। ਅੱਜ ਆਪਣੇ ਨਾਲ ਆ ਨਵੀ ਵੀਰ ਤੇ ਆਪਾਂ ਚੱਲੇ ਆ ਖੰਨੇ। ਘਰੇ ਹੋ ਰਹੇ ਸੀ ਬੋਰ, ਕਾਫੀ ਦਿਨ ਹੋ ਗਏ ਖੰਨੇ ਵੀ ਨਹੀਂ ਗਏ ਗੇ। ਤੇ ਹੁਣ ਆਪਾਂ ਜਾ ਰਹੇ ਆ ਖੰਨੇ, ਨਾਲੇ ਸਮਾਨ ਜਿਹਾ ਲੈ ਕੇ ਆਉਣਾ ਸੀਗਾ, ਸਮਾਨ ਸਮੂਨ ਲੈ ਕੇ ਆਉਣਾ। ਚਲੋ ਮਿਲਦੇ ਆ ਫਿਰ ਆਪਾਂ ਜਾ ਕੇ।
ਹੁਣ ਅਸੀਂ ਜੀਟੀਬੀ ਮਾਰਕੀਟ ਖੰਨਾ ਵਿੱਚ ਪਹੁੰਚ ਗਏ ਸੀਗੇ। ਲਓ ਜੀ, ਜੀਟੀਬੀ ਦੇਖ ਲਓ, ਪਹਿਲਾਂ ਵਾਲੀ ਰੌਣਕ ਨਹੀਂ ਰਹੀ। ਆ ਉਰੇ ਸਾਰੇ ਕਿਤੇ ਰੌਣਕ ਹੁੰਦੀ ਸੀ। ਇੱਧਰ ਵੀ ਮਾੜੀਆਂ ਮੋਟੀਆਂ ਰੇਹੜੀਆਂ ਹੁੰਦੀਆਂ ਸੀਗੀਆਂ, ਉਹ ਵੀ ਚੱਕੀਆਂ ਗਈਆਂ, ਦੋ ਤਿੰਨ ਰੇਹੜੀਆਂ ਨੇ। ਆ ਜੀਟੀਬੀ ਸਾਰੀ ਖਾਲੀ ਹੋ ਗਈ। ਕਿਤੇ ਸ਼ਾਮ ਨੂੰ ਇਹਦੇ ਜੀ ਲੱਗਦਾ ਹੁੰਦਾ ਸੀ ਫੁੱਲ, ਜਾਣ ਨੂੰ ਇੱਥੋਂ ਜੀ ਨਹੀਂ ਕਰਦਾ ਹੁੰਦਾ ਸੀ। ਲਓ ਜੀ, ਹੁਣ ਇੱਥੇ ਕੁਛ ਨਹੀਂ ਰਿਹਾ।
ਹੁਣ ਕੁਝ ਨਹੀਂ ਰਿਹਾ ਉਰੇ।
ਤੁਹਾਨੂੰ ਹੁਣ ਅੱਗੇ ਜਾ ਕੇ ਮਿਲਦੇ ਆ ਜੀ।
ਸਾਰੇ ਵਿਚਾਰੇ।
ਹੁਣ ਅਸੀਂ ਉੱਥੋਂ ਕੰਮ ਕੁੰਮ ਨਿਬੇੜ ਕੇ ਆ ਗਏ ਸੀਗੇ। ਹੁਣ ਜੀਟੀ ਤੋਂ ਅਸੀਂ ਸਬਜ਼ੀ ਮੰਡੀ 'ਚ ਐਂਟਰ ਹੋ ਗਏ ਆ। ਲਓ ਬਈ, ਸਬਜ਼ੀ ਮੰਡੀ 'ਚ ਅੱਜ ਰੌਣਕ ਆ ਫੁੱਲ। ਜਿਹੜੇ ਵੀ ਸਾਡਾ ਜੀ ਨਹੀਂ ਲੱਗਿਆ, ਅਸੀਂ ਉੱਥੋਂ ਕੰਮ ਕੁੰਮ ਨਿਬੇੜ ਕੇ ਛੇਤੀ ਛੇਤੀ ਨਿਕਲ ਆਏ। ਲਓ ਜੀ, ਸਬਜ਼ੀ ਮੰਡੀ, ਘਈਆ, ਪੇਠਾ, ਕੱਦੂ, ਪਿਆਜ਼, ਭਿੰਡੀਆਂ, ਅਦਰਕ ਉਦਰਕ ਸਾਰਾ ਕੁਝ ਮਿਕਸ ਆ ਜੀ। ਦੱਸੋ ਕੀ ਚਾਹੀਦਾ ਤੁਹਾਨੂੰ?
ਹੁਣ ਆਪਾਂ ਕੁਝ ਨਹੀਂ ਲੈਣਾ, ਆਪਾਂ ਲੈਣੇ ਆ ਫਲ ਫਰੂਟ।
ਆਪਾਂ ਲੈਣਾ ਕੁਝ ਨਹੀਂ ਇੱਥੋਂ, ਆਪਾਂ ਫਲ ਫਰੂਟ ਲੈ ਕੇ ਆਪਾਂ ਲੰਘ ਜਾਣਾ।
ਓਏ ਲੈਣਾ ਸਮਾਨ।
ਚਲੋ ਜੀ। ਹੁਣ ਅਸੀਂ ਸਬਜ਼ੀ ਮੰਡੀ 'ਚ ਲੈਣ ਲੱਗਿਆ ਕੇਲੇ। ਲਓ ਜੀ, ਉਧਰ ਬਾਈ ਕੇਲੇ ਪਾ ਰਿਹਾ ਇੱਧਰ। ਲਓ ਜੀ, ਆ ਬਾਈ ਦਾ ਹੈਲਮਟ ਪਿਆ, ਬਾਈ ਦਾ ਮੋਟਰਸਾਈਕਲ ਖੜਾ। ਲਓ ਜੀ, ਅਸੀਂ ਲੈ ਲਏ ਕੇਲੇ। ਹੁਣ ਆ ਗਏ, ਹੋ ਗਏ ਜਮਾ। ਇਹ ਦੇ ਭਾਈ ਮੁੰਡਿਆ ਪੋਕਟ ਮਨੀ।
ਓਹੋ, ਛੋਟਾ ਨੋਟ ਨਿਕਲਿਆ ਆ।
ਛੋਟਾ ਨੋਟ ਨਿਕਲਿਆ ਇਹਦੀ, ਬੜਾ ਕੱਢਣਾ 7-8 ਫੁੱਟ ਦਾ।
ਇਹ ਛੋਟਾ ਨੋਟ ਨਿਕਲਿਆ।
ਲਓ ਜੀ, ਅਸੀਂ ਪਹੁੰਚ ਗਏ ਦੀ ਬਾਜ਼ਾਰ ਸਮਾਰਟ 'ਚ। ਸਮਾਰਟ ਬਾਜ਼ਾਰ ਕਹਿਣ ਦਾ ਮਤਲਬ ਅਸੀਂ ਉਰੋਂ ਲੈਣੀਆਂ ਸੀਗੀਆਂ ਥੋੜ੍ਹੀਆਂ ਮੋਟੀਆਂ ਚੀਜ਼ਾਂ। ਲਓ ਜੀ, ਹੁਣ ਅਸੀਂ ਤੁਹਾਨੂੰ ਅੰਦਰ ਜਾ ਕੇ ਮਿਲਦੇ ਹਾਂ। ਲਓ ਜੀ, ਹੁਣ ਅਸੀਂ ਹੋ ਗਏ ਸੀ ਐਂਟਰ। ਆਹਾ ਹਾ ਹਾ, ਸਵਾਦ।
ਟੋਕਨ ਟੂਕਨ ਨਹੀਂ ਲਓਗੇ?
ਨਾ ਯਾਰ, ਦੋ ਬੰਦਾ ਹੋਣਾ ਨਹੀਂ ਤਾਂ ਥੱਲੇ ਰੱਖ ਦਿੰਦਾ।
ਤੇ ਰੱਖ ਦਿੰਦੇ ਕੇਲੇ ਹੀ ਨੇ ਇੱਕ ਤਾਂ ਕੁਛ ਨਹੀਂ।
ਲਓ ਜੀ, ਕਿਰਾਇਆ ਅਸੀਂ ਸਬਜ਼ੀ ਮੰਡੀ ਵਾਲਾ ਸਮਾਨ ਜਮ੍ਹਾਂ ਵਧੇ ਅੱਗੇ। ਆਫਰ ਤੇ ਆਫਰ ਚੜੀ ਪਈ ਸੀ ਅੱਜ ਬੁੱਧਵਾਰ ਕਰਕੇ। ਆ ਟੀਚੀਆਂ ਪਈਆਂ ਸੀ ਇੱਧਰ, ਇੱਧਰ ਲੇਜ਼ ਖਾਣ ਪੀਣ ਨੂੰ ਪਿਆ ਸੀ।
ਬੁੱਧਵਾਰ ਕਰਕੇ ਹੁੰਦਾ।
ਆ ਇੱਧਰ ਧੋਨੀ ਹੋਣੀ ਖੜੇ ਸੀਗੇ ਸਾਡੇ। ਕੋਈ ਨਾ ਕੋਈ ਨਾ ਧੋਨੀ, ਬਾਅਦ ਚ ਆਉਂਦਾ ਮੈਂ ਤੇਰੇ ਕੋਲ। ਲਓ ਜੀ, ਅਸੀਂ ਲੈਣੇ ਸੀ ਬਦਾਮ। ਗਿਰੀ ਦਾ ਪੈਕਟ ਚੱਕਿਆ ਵੀਰ ਨੇ। ਭਾਂਡੇ ਪਏ ਸੀ ਇੱਧਰ, ਉੱਧਰ ਪਏ ਸੀਗੇ ਸ਼ੈਂਪੂ ਸ਼ੈਂਪੂ।
ਮੈਂ ਮਾਮਾ ਕਰਨੇ ਦਾ।
ਲਓ ਜੀ, ਇੱਥੇ ਆਫਰ ਆ, buy any one get any one free, ਖਰੀਦੋ ਇੱਕ ਪਾਓ ਇੱਕ ਮੁਫਤ। ਚਲੋ ਜੀ, ਹੁਣ ਅਸੀਂ ਤੁਹਾਨੂੰ ਸਮਾਨ ਸਮੂਨ ਖਰੀਦ ਕੇ ਮਿਲਦੇ ਹਾਂ। ਅਸੀਂ ਲੈਣ ਲੱਗੇ ਪੀਨਟ ਬਟਰ। ਹਾਂ ਵੀ ਮੁੰਡਿਆ, ਕਿਹੜਾ ਲੈਣਾ?
ਦੇਖਦੇ ਆ।
ਕਹਿੰਦੇ ਅੱਜ ਆਫਰ ਤੇ ਆਫਰ ਚੜੀ ਵੀ ਆ, ਤੁਸੀਂ ਵੀ ਸਾਡੇ ਖੰਨੇ ਵਾਲੇ ਸਮਾਰਟ ਬਾਜ਼ਾਰ ਚ ਆਓ, ਇੱਕ ਵਾਰੀ ਫੇਰਾ ਪਾ ਕੇ ਜਾਓ ਤੇ ਸਮਾਨ ਲੈ ਕੇ ਜਾਓ। ਤੁਹਾਡਾ ਇੱਥੋਂ ਮੁੜ ਕੇ ਜਾਣ ਨੂੰ ਦਿਲ ਨਹੀਂ ਕਰਨਾ। ਇੱਧਰ ਮੈਗੀਆਂ ਹੀ ਪਈਆਂ ਨੇ, ਸਾਰਾ ਕੁਝ ਕੁੜੀਆਂ ਦਾ ਫੇਵਰੇਟ ਆ ਸਮਾਨ ਪਿਆ, ਮੈਕਰੋਨੀ ਮਕਰੂਨੀ। ਕੁੜੀਓ, ਤੁਸੀਂ ਆ ਕੇ ਜਾਓ। ਅਸੀਂ ਆਹ ਵਾਲੀ ਰੇਹੜੀ ਜੀ ਤਾਂ ਨਹੀਂ ਚੱਕੀ ਹੈਗੀ ਬਈ, ਥੋੜ੍ਹੀਆਂ ਚੀਜ਼ਾਂ ਲੈਣੀਆਂ ਸੀਗੀਆਂ ਵੀ ਕਾਹਨੂੰ ਰੇਹੜੀ ਰੂੜੀ ਲੈਣੀ ਆ। ਲਓ ਜੀ, ਇਹ ਪਿੰਡ ਆ ਸਾਡੇ ਪਿੰਡ ਦੀ ਟੈਂਕੀ ਆ, ਸਾਡੇ ਪਿੰਡ ਦੀ ਸੁਨਹਿਰੀ ਸੜਕ।
ਪਿੰਡ ਦੀ ਟੈਂਕੀ ਆ।
ਲਓ ਵੀ ਹੁਣ ਮਾੜਿਆ ਤੋਰੋ।
ਇਤਿਹਾਸਿਕ ਟੈਂਕੀ ਆ ਇਹ, ਦਿਖਾ ਮਾੜੀ ਜਿਹੀ ਟੈਂਕੀ ਵੱਲ ਨਿਗਾਹ ਮਾਰ।
ਇਹਦੇ ਉੱਪਰ ਚੜੀ ਦੀ ਸਿੰਘ ਬਸ ਇੱਕ ਹੋਰ ਵਾਲੀ ਮੋਟੀ ਜੀ ਜਨਾਨੀ ਆ। ਸਾਡੇ ਪਿੰਡ ਦਾ ਬਾਈ ਜਾਂਦਾ ਪੱਲੀ। ਪੱਲੀ ਵੀਰ ਜੀ,
ਇਹਨੂੰ ਲੋਟੇ ਨੂੰ।
ਪੱਲੀ ਵੀਰ ਜੀ, ਹਾਂਜੀ, ਕੀ ਹਾਲ ਚਾਲ ਆ ਜੀ?
ਮੈਂ ਕੰਨ ਤੇ ਮਾਰਨਾ ਗਾਹਾਂ ਤੇ ਗਿਆ।
ਸਾਲੇ ਜਲੂਸ ਕੱਢਤਾ ਵਲੋਗ।
ਚੱਲ।
ਹਾਂਜੀ ਗਾਇਸ, ਅਸੀਂ ਪਿੰਡ ਪਹੁੰਚ ਚੁੱਕੇ ਤੀ। ਆ ਸਾਡੇ ਪਿੰਡ ਦੀ ਸੁਨਹਿਰੀ ਸੜਕ ਦੇਖੋ ਕਿੰਨੀ ਸੋਹਣੀ ਆ, ਬਹੁਤ ਚੱਲਦੀ ਆ ਇਹ ਹਾਈਵੇ।
ਤੇ ਇੱਧਰ ਪਿੱਛੇ ਸੁਨਹਿਰਾ ਪੱਲੀ ਬਾਈ, ਪੱਲੀ ਸੇਠ।
ਪੱਲੀ ਵੀਰ ਜੀ।
ਦੇਖੋ ਕਿੰਨਾ ਸੋਹਣਾ ਵਿਊ, ਮੈਂ ਕਹਿੰਦਾ ਸਿਰਾ ਲੱਗਿਆ ਪਿਆ
ਆ ਸਾਡੇ ਪਿੰਡ ਦੀ ਭਾਖੜਾ ਨਹਿਰ, ਸਤਲੁਜ ਦਰਿਆ, ਇਹਦੇ ਵਿੱਚ ਪੱਲੀ ਹੋਣੀ ਗੋਤੇ ਮਾਰਦੇ ਹੁੰਦੇ ਨੇ, ਹਨਾ ਪੱਲੀ?
ਕਿੰਨਾ। ਹੋਰ ਪੱਲੀ ਫਿਰ ਵਧੀਆ, ਕੀ ਕਰਦਾ ਸੀਗਾ?
ਦੁਕਾਨ ਚੱਲਿਆ ਸੀ।
ਦੁਕਾਨ ਚੱਲਿਆ ਸੀਗਾ।
ਨਾ ਚੱਕੀ ਤੇ,
ਚੱਕੀ ਸੋਚ ਲਾ ਹਜੇ ਵੀ।
ਚੱਕੀ ਤੇ ਆਟਾ ਲੈਣ ਚੱਲਿਆ।
ਤੁਰ ਕੇ ਹੀ
ਅੱਛਾ, ਹੋਰ ਹੁਣ ਮਰਸਡੀਜ਼ ਕੱਢ ਲਿਆ ਘਰੋਂ ਉਹ
ਲਿਆਂਦੀ ਮਾਸੜੀ ਪੱਲੀ ਨੂੰ, ਪੱਲੀ ਤੇ ਘਾਟਾ ਭੈਣ ਦੀ ਫਿਰ ਹੈਗਾ ਕਿਸੇ ਚੀਜ਼ ਦਾ।
ਹੁਣ।
ਇਹ ਕੰਨ ਤੇ ਸਾਡੇ ਕਾਲੂ ਦੇ।
ਗਾਇਸ, ਆ ਬਰਗਰ ਵਾਲੀ ਦੁਕਾਨ ਆ, ਨਾਈ ਦੀ ਦੁਕਾਨ ਆ, ਸਾਡਾ ਅਮਨ ਵੀਰ ਆ, ਸਾਡੇ ਪਿੰਡ ਦਾ ਇਤਿਹਾਸਕ ਪਿੱਪਲ।
ਉਹ ਬਾਬਾ ਉਹਦੇ ਕੰਨੀ ਬਾਪੇ ਕੰਨੀ ਮਾਰ।
ਉਰੇ ਅਮਰ ਸਿੰਘ ਚਮਕੀਲਾ ਲੱਗਿਆ ਸੀ।
24 ਘੰਟੇ ਉਰੇ ਬੰਦੇ ਬੈਠੇ ਰਹਿੰਦੇ ਆ।
ਉਰੇ 24 ਘੰਟੇ ਡੇਰਾ ਲੱਗਿਆ ਰਹਿੰਦਾ ਸੰਗ ਬਾਬਾ ਜੀ ਦਾ। ਲਓ ਜੀ, ਸਾਹਮਣੇ ਬਾਂਡੀ ਵੀਰ ਵੀ ਆਉਂਦਾ। ਲਓ ਜੀ, ਹੁਣ
ਆਪਣਾ ਕਾ ਸਕੂਟਰੀ।
ਆਪਾਂ ਪਹੁੰਚ ਗਏ ਘਰੇ।
ਅਸੀਂ ਪਹੁੰਚ ਗਏ ਸੀ ਘਰੇ। ਲਓ ਜੀ।
हाँ जी गाइस, आज हम फिर से चले खन्ना। खन्ना में शहर खन्ना में चले। आज हमारे साथ है करण, नवी के बड़े ਭਰਾ। ਹਾਂਜੀ, ਅੱਜ ਆਪਣੇ ਨਾਲ ਆ ਕਰਨ, ਨਵੀ ਦਾ ਵੱਡਾ ਭਰਾ, ਤੇ ਆਪਾਂ ਵੋਇਸ ਓਵਰ ਕਰ ਰਹੇ ਹਾਂ ਕਿਉਂਕਿ ਆਵਾਜ਼ ਕਲੀਅਰ ਨਹੀਂ ਸੀ ਆ ਰਹੀ ਗੀ ਹਵਾ ਕਰਕੇ। ਤੇ ਆਪਾਂ ਅੱਜ ਫੇਰ ਚੱਲੇ ਹਾਂ ਖੰਨੇ। ਇੱਕ ਬਲੋਗ 'ਚ ਦੋ ਖੰਨੇ ਗੇੜੇ ਲੱਗ ਚੁੱਕੇ ਨੇ। ਤੇ ਖੰਨੇ ਅੱਜ ਫੇਰ ਆਪਾਂ ਸਮਾਨ ਸਮੂਨ ਜਿਹਾ ਲੈ ਕੇ ਆਉਣਾ ਸੀਗਾ, ਤੇ ਕਰਨ ਨੂੰ ਆਪਾਂ ਬਿਠਾ ਲਿਆ ਨਾਲ। ਕਰਨ ਆਇਆ ਸੀ ਯੂਨੀਵਰਸਿਟੀ ਤੋਂ।
ਇੱਧਰ ਲਾਲਾ ਜੀ ਦੀ ਹੱਟੀ, ਮਰੂਤੀ ਚਲਾਈ ਬੈਠੇ ਨੇ ਹੱਟੀ ਆਪਦੀ। ਇੱਧਰ ਜੀਓ, ਇੱਧਰ ਜੀਓ ਦੇ ਸਿਮ ਵਾਲੇ ਖੜੇ ਨੇ, ਇੱਧਰ ਜੀਓ ਮਿੱਲ ਆ। ਕਹਿੰਦੇ ਕੰਮ ਜੀਓ ਜੀ ਹੋਇਆ ਪਿਆ ਸਾਹਮਣੇ ਸਾਹਮਣੇ। ਹਾਂਜੀ ਗਾਇਜ਼, ਆਪਾਂ ਆ ਗਏ ਖੰਨੇ ਤੇ ਆਪਾਂ ਲੈਣੀ ਸੀ ਘੜੀ, ਤੇ ਹੁਣ ਵਾਚ ਕੋਈ ਹਲੇ ਤੱਕ ਪਸੰਦ ਤਾਂ ਆ ਨਹੀਂ ਰਹੀਗੀ।
ਚੱਲ ਚੱਲ।
ਦੇਖਦੇ ਆ, ਇੱਧਰ ਅੰਕਲ ਘੜੀਆਂ ਕੱਢਣ ਲੱਗੇ ਹੋਏ ਆ ਤੇ ਹਜੇ ਤੱਕ ਪਸੰਦ ਕੋਈ ਆਈ ਨਹੀਂ। ਦੇਖਦੇ ਆ ਨਹੀਂ ਕਿਸੇ ਹੋਰ ਦੁਕਾਨ ਤੇ।
ਆ ਦੇ, ਇਹ ਸੋਹਣੀ ਘੜੀ ਇਹਦੀ ਹੈ।
ਆਹ ਸੋਹਣੀ ਆ ਯਾਰ, ਬੈਨ 10 ਵਾਲੀ ਆ, ਬੈਨ 10 ਵਾਲੀ।
ਜੀ ਟੋਂਗ ਚਾਈਨਾ।
ਹਾਂਜੀ ਗਾਇਜ਼, ਮਸਾਂ ਆਪਾਂ ਨੂੰ ਘੜੀ ਪਸੰਦ ਆਈ ਆ ਇੱਕ, ਲੈ ਲਈ ਤੇ ਆਪਾਂ ਘੜੀ। ਹੁਣ ਪੈਕ ਕਰਵਾ ਰਹੇ ਆ ਉਹਨੂੰ, ਫਿਰ ਚੱਲਦੇ ਆ ਕਿਤੇ ਹੋਰ। ਇਹਨੇ ਵੀ ਬਾਈ ਨੇ ਸਮਾਨ ਲੈਣਾ,
ਮੈਂ ਪੱਗਾਂ ਦਾ ਰੰਗ,
ਪੱਗਾਂ ਦਾ ਰੰਗ ਲੈਣਾ।
ਪੱਗਾਂ ਦਾ ਰੰਗ ਹੀ ਲੈਣਾ, ਪੱਗਾਂ ਰੰਗਣੀ ਆ ਨਾ, ਫਿਰ ਇਹਨਾਂ ਨੂੰ ਦੱਸੋ ਮਾੜਾ ਜਿਹਾ। ਚਲੋ।
ਮਿਲਦੇ ਆ ਹੁਣ ਆਪਾਂ ਬਾਅਦ ਚ। ਹਾਂਜੀ ਗਾਇਜ਼, ਘੜੀ ਲੈ ਲਈ ਆਪਾਂ ਤੇ ਹੁਣ ਚੱਲੇ ਆ ਬਾਜ਼ਾਰ ਚ।
ਪੱਗਾਂ ਨੂੰ ਚਾਬੀ ਮੇਰਾ ਵੀ ਮੈਂ ਡਰਾਈਵਰੀ ਮੈਂ ਕਰਨੀ ਹੁਣ।
ਅੱਗੇ ਭੀੜ ਬਹੁਤ ਆ। ਆਪਾਂ ਮੋਟਰਸਾਈਕਲ ਸੌਂਪਤਾ ਕਰਨ ਨੂੰ, ਕਰਨ ਘਰਾਲੇ ਵਾਲਾ ਨਹੀਂ, ਇਹ ਹੈਗਾ ਕਰਨ ਬਦੀਨਪੁਰ ਵਾਲਾ।
ਅਦੀਨਪੁਰ ਵਾਲਾ। ਯਾਰ ਤੂੰ ਸੈਲਫ ਲਵਾਏ।
ਉਹ ਸੈਲਫ ਹੈਗੀ ਆ ਚਾਚਾ, ਗੇਅਰ ਕੱਢ ਲਾ ਉਹਦਾ ਪਹਿਲਾਂ, ਨਹੀਂ ਕਲੱਚ ਦੱਬ ਕੇ ਸੈਲਫ ਮਾਰ।
ਓ ਸੌਰੀ ਭਾਈ।
ਹਾਂ, ਅਨਪੜ੍ਹ ਜਨਤਾ
ਅਨਪੜ੍ਹ ਜਨਤਾ ਨਹੀਂ ਯਾਰ।
ਪੜਨ ਚਲੇ ਜਾਂਦੇ ਆ ਕਾਲਜ 'ਚ, ਘੁੰਮ ਫਿਰ ਕੇ ਆ ਜਾਂਦੇ ਆ, ਪੜ੍ਹਦੇ ਹੈ ਨਹੀਂ।
ਨਜ਼ਾਰੇ ਲਈਆਂ ਜਨਾਰੇ।
ਵੀਰ ਸਿੱਟ ਨਾ ਦੇਈਂ ਤੂੰ ਮੈਨੂੰ। ਕਰਨ ਵੀ ਕਹਿੰਦਾ ਮੈਂ ਰੱਖੜੀ ਬੰਨ ਲੈਣੀ ਆ, ਆਪਦੇ ਭਰਾਵਾਂ ਦੇ ਰੱਖੜੀ ਬੰਨਣੀ ਆ। ਆਪਾਂ ਲਿਆ ਨਹੀਂ ਕੁਛ ਵੀ, ਫੇਸ ਵਾਸ਼ ਵਗੈਰਾ, ਭੀੜੇ ਬਹੁਤ ਸੀਗੀ।
ਮਹਿੰਗਾਈ ਬਹੁਤ।
ਹੁਣ ਆਪਾਂ ਚੱਲਦੇ ਆ ਸਮਾਰਟ ਬਾਜ਼ਾਰ, ਉੱਥੋਂ ਲੈ ਕੇ ਆਉਂਦੇ ਆ, ਨਾਲੇ ਮਿਲੂਗਾ ਸਸਤਾ, ਨਾਲੇ ਜਲਦੀ ਹਨੇਰਾ ਹੋਣ ਵਾਲਾ ਏ। ਘਰੇ ਟਾਈਮ, ਘਰੇ ਜਲਦੀ ਹਨੇਰਾ ਹੋਣ ਵਾਲਾ, ਘਰੇ ਟਾਈਮ ਨਾਲ ਚੱਲੀਏ।
ਜਲਦੀ ਹਨੇਰਾ ਹੋਣ ਵਾਲਾ, ਹਨੇਰੇ ਨਾਲ ਚੱਲਦੀ ਨਹੀਂ। ਹੋਰ ਉਹ ਤਾਂ ਦੁਬਾਰਾ
ਹੋਰ ਘਰੇ ਜਾ ਕੇ ਗਾਲਾਂ ਪੈਣ ਫਿਰ। ਚਾਚਾ ਗਵਾਰਾ, ਚਾਚਾ ਗਵਾਰਾ।
ਕੀ ਲਿਖਿਆ ਹੈ? ਜੀਟੀਬੀ ਮਾਰਕੀਟ ਖੰਨਾ। ਨਿਗਾਹ ਦੇ ਕਿੰਨੀ ਤੇਜ਼ ਉਹਨੇ।
ਜੀਟੀਵੀ ਦਾ ਜਲੂਸ ਕੱਢਤਾ।
ਜੀਟੀਬੀ ਦੇ ਇਹਦਾ ਰੌਣਕ ਨਹੀਂ ਸੀ।
ਲੈ ਕੁਛ ਨਹੀਂ ਕਹਿੰਦੇ ਜੀਟੀਵੀ, ਜਿੱਥੇ ਰੇਹੜੀਆਂ ਖੜਦੀਆਂ ਹੁਣ ਗੱਡੀਆਂ ਖੜੀਆਂ ਨੇ ਉਰੇ, ਕੋਈ ਫਾਇਦਾ ਨਹੀਂ ਉਰੇ ਦੱਸ।
ਗੱਡੀਆਂ ਚੁੱਕ ਚੁੱਕ ਕੇ ਖਾਈ ਚੱਕ
ਪਹਿਲਾਂ ਇਹੀ ਗੱਡੀਆਂ ਵਾਲੇ ਵਿੱਚ ਬਹਿ ਕੇ ਖਾਂਦੇ ਹੁੰਦੇ ਸੀਗੇ, ਹੁਣ ਉੱਥੇ ਹੀ ਖੜਾਈ ਖੜੇ ਨੇ ਵਿਚਾਰੇ ਰੇਹੜੀਆਂ ਵਾਲੇ, ਪਤਾ ਨਹੀਂ ਕਿੱਧਰ ਗਏ ਹੁਣ।
ਹੁਣ ਹਵਾ ਕਰਦੇ। ਅਰੇ ਜੀਟੀਬੀ ਦੀ ਸ਼ਾਨ।
GT market Khanna free delivery ਲਿਖਿਆ ਹੋਇਆ ਉੱਤੇ। ਉਹ ਸੱਚ ਮੇਰਾ ਸਕੂਲ ਹੀ ਪਿੱਛੇ ਲੰਘ ਗਿਆ।
ਓਏ ਯਾਰ, ਚੱਲ ਕੋਈ ਨਹੀਂ।
ਓਹੋ, ਚੱਲ ਕੋਈ ਨਹੀਂ।
ਹਾਂਜੀ, ਆਪਾਂ ਸਮਾਰਟ ਬਾਜ਼ਾਰ ਆ ਗਏ ਤੇ ਨੀਚੇ ਆਪਾਂ ਨੂੰ ਫੇਸ ਵਾਸ਼ ਲੱਭਿਆ ਨਹੀਂ। ਫਿਰ ਆਪਾਂ ਪੁੱਛਿਆ ਵੀ ਫੇਸ ਵਾਸ਼ ਕਿੱਧਰ ਪਏ ਨੇ, ਕਹਿੰਦੇ ਉੱਤੇ ਜਾਓ ਉੱਤੇ। ਹੁਣ ਆਪਾਂ ਚੱਲੇ ਆ ਉੱਤੇ ਕੋਠੇ ਤੇ।
ਸ਼ੀਸ਼ਾ ਨਹੀਂ ਸਾਫ਼ ਨਾ, ਸ਼ੀਸ਼ਾ।
ਸ਼ੀਸ਼ਾ ਸਾਫ਼ ਨਹੀਂਗਾ।
ਹਾਂ ਬਈ,
ਮਿਸ਼ਨ ਸਕਸੈਸਫੁਲ, ਫੇਸ ਵਾਸ਼ ਲੱਭ ਚੁੱਕਿਆ ਆਪਾਂ ਨੂੰ।
ਨਾਲੇ ਸਸਤੇ ਰੇਟ।
ਇੱਥੇ ਤਾਂ ਸਸਤਾ ਹੀ ਬਹੁਤ ਆ ਕਹਿੰਦੇ।
ਤੂੰ ਮਹਿੰਗਾ ਪੈ ਗਿਆ ਬਹੁਤ।
ਬਹੁਤ, ਮੈਂ ਤਾਂ ਮਹਿੰਗਾ ਪੈ ਗਿਆ, ਚੱਲ ਕੋਈ ਨਹੀਂ, ਬਹੁਤ ਫਰਕ ਆ।
ਹੋਰ ਕੋ ਦੇਖਾ ਮੈਂ ਇੱਕ ਮਿੰਟ ਬਾਅਦ ਆ
ਹਾਂਜੀ, ਚੱਲੇ ਹੁਣ ਆਪਾਂ ਘਰੇ ਤੇ ਕਰਨ ਨੇ ਲੈਣਾ ਸੀ ਫੇਸ ਵਾਸ਼, ਉਹ ਲੈ ਲਿਆ ਤੇ ਆਪਾਂ ਰੱਖੜੀ ਵੀ ਆ ਰਹੀ ਆ, ਭੈਣਾਂ ਵਾਸਤੇ ਲੈ ਲਿਆ ਕੁਛ ਕੁਛ ਵਧੀਆ। ਤੇ ਫਿਰ ਹੁਣ ਆਪਾਂ ਜਾ ਰਹੇ ਹਾਂ ਘਰ, ਘਰੇ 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 ਘਰੇ। ਚਲੋ ਮਿਲਦੇ ਹਾਂ ਹੁਣ ਤੁਹਾਨੂੰ ਜਾ ਕੇ ਘਰੇ।
ਡੈਰੀ ਤੇ।
ਡੈਰੀ ਦੇ ਹੱਥ ਹਜੇ ਸਮਾਨ ਹੋਰ ਲੈਣਾ।
ਹੋ ਗਿਆ ਸਮਾਨ ਪੂਰਾ।
ਹੋ ਗਿਆ ਸਮਾਨ ਪੂਰਾ?
ਬਸ।
ਚਲੋ ਹੁਣ ਆਪਾਂ ਚੱਲੀਏ।
ਹੁਣ ਆਪਾਂ ਖਾਣ ਨੂੰ ਵੀ ਆ ਚੀਜ਼ ਲਿਆਂਦੀ ਆ, ਪਿਟਾਰਾ। ਕੀ ਲਿਖਿਆ ਹੋਇਆ?
ਵਧੀਆ ਵਧੀਆ ਹੈਲਥੀ ਚੀਜ਼ਾਂ ਖਾਇਆ ਕਰੋ।
ਕਿਰਾਨਾ ਖਾਸ ਦੁਕਾਨ।
ਪੀਨਟ ਬਟਰ ਕਹੀ ਜਾਂਦਾ।
ਆ ਦੇ, ਪਨੀਰ ਖਾਇਆ ਕਰੋ ਤੁਸੀਂ।
ਨਹੀਂ ਯਾਰ, ਉਹ ਵੀਰ ਸਮਾਨ ਬਹੁਤ ਆ ਹੱਥ 'ਚ, ਆਪੇ ਫੜਦਾ ਹੁਣ।
ਕਿਵੇਂ? ਹਾਂ ਜੀ,
ਉਹ ਸ਼ੂਕਦਾ ਜਾਂਦਾ, ਦੇਖੀ ਉਹਨੂੰ ਚੱਕਣਾ ਵੀ ਨਹੀਂ ਕਿਸੇ ਨੇ ਜੇ ਗਿਰ ਗਿਆ।
ਆਪਾਂ ਵੀ ਇਹੀ ਜਾਂਦੇ ਹੁੰਦੇ ਆ।
ਆਪਾਂ ਹੌਲੀ ਚਲਾਉਂਦੇ ਹੁੰਦੇ ਆ।
ਨਹੀਂ, ਮੈਂ ਹੀ ਜਾਂਦਾ ਹੁੰਦਾ।
ਨਾ ਵੀਰੇ, ਮੈਂ ਆਰਾਮ ਨਾਲ ਜਾਂਦਾ ਹੁੰਦਾ।
ਰਾਮ ਕੱਲਾ ਕੱਲਾ ਤਾਂ ਜਾਂਦਾ ਹੁੰਦਾ, ਝੂਠ ਬੋਲੀ ਜਾਂਦਾ ਸਾਹਿਬ ਤੂੰ।
ਨਾ ਵੀਰੇ, ਆਪਾਂ ਆਰਾਮ ਨਾਲ ਜਾਂਦੇ ਹੁੰਦੇ ਆ।
ਭਾਈ ਮੈਂ
ਆਹ ਦੇਖ ਕਿੰਨੀ ਘੈਂਟ ਚੀਜ਼ ਬਣ ਗਈ ਹੈ ਨਾ ਗਲਵੱਡੀ 'ਚ। ਰੰਗ ਦੇਖ ਲਓ ਕਿੰਨਾ ਸੋਹਣਾ ਕੀਤਾ ਹੋਇਆ।
ਭਾਈ ਮੰਦਿਰ ਬੜਾ ਸੋਹਣਾ ਅੰਦਰ ਇਹ।
ਅੰਦਰ ਗਿਆ ਤੂੰ ਇਹਦੇ ਅੰਦਰ?
ਹਾਂ, ਯੈਸ। ਇਹ ਉੱਧਰ ਕਿਆ ਹੁੰਦੀ ਹੈ? ਸ਼ਿਵਰਾਤਰੀ ਹੁੰਦੀ ਆ। ਉਦੋਂ ਗਿਆ ਸੀਗਾ।
ਉਹ ਇਹਦੇ ਵਰਗਾ ਉਹ 'ਚ ਹੁੰਦਾ ਨਾ ਅਸੁਰ 'ਚ, ਅਸੁਰ ਸੀਜ਼ਨ 2 'ਚ।
ਹਾਂ ਹਾਂ,
ਇਹ ਕਬੂਤਰ ਵੀ ਬੈਠੇ ਆ ਉਰੇ ਹੈ।
ਤਾਂ ਹੱਥ ਤੇਰਾ ਖਾਲੀ ਹੈ।
ਸਿੱਧ ਆਸ਼ਰਮ ਦੇਖੋ ਬੱਬਿਓ, ਟੂਰਿਸਟ ਆ ਸਕਦੇ ਨੇ ਉਰੇ,
ਬਹੁਤ ਸੋਹਣੀ ਚੀਜ਼ ਹੈ ਯਾਰ, ਦੇਖੋ ਅਗਰ ਤੁਸੀਂ।
ਆ ਕੇ ਦੇਖੋ। ਅਸੀਂ ਤਾਂ ਪਰ ਦੇਖੀ ਨਹੀਂ ਕਦੇ, ਅੰਦਰ ਗਏ ਨਹੀਂ ਕਦੇ।
ਨਹੀਂ, ਮੈਂ ਤਾਂ ਦੇਖੀ ਆ, ਮੈਂ ਤਾਂ
ਮੈਂ ਤਾਂ ਇਹ ਤਾਂ ਚੱਲ ਗਿਆ ਏ, ਇਹ ਤਾਂ ਚੀਨ ਮੋਲਾ।
ਸੀਨ ਮਾਰਾ।